ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਕਿ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਅਸੀਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਇਤਿਹਾਸ ਬੁਲਾਰਿਆਂ ਪਾਸੋਂ, ਕਥਾਵਾਚਕਾਂ ਪਾਸੋਂ, ਰਾਗੀ ਢਾਡੀਆਂ ਤੋਂ ਬੜਾ ਸੁਣਿਆ ਤੇ ਸੁਣਨਾ ਵੀ ਚਾਹੀਦਾ ਹੈ। ਅਸੀਂ ਇੱਥੇ ਗੁਰੂ ਦਾ ਇਤਿਹਾਸ ਸੁਣਨ ਵਾਸਤੇ ਆਏ ਹਾਂ, ਗੁਰੂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹਾਂ। ਤੇ ਦਸਵੇਂ ਪਾਤਸ਼ਾਹ ਜੀ ਨੇ ਤੇ ਬਚਨ ਕੀਤਾ ਹੋਇਆ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਇਹ ਮੇਰੇ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਜਦੋਂ ਅਸੀਂ ਜੀਵਨੀ ਪੜ੍ਹਦੇ ਹਾਂ ਨਾ, ਸਭ ਤੋਂ ਪਹਿਲਾਂ ਸਾਨੂੰ ਸੋਚਣਾ ਪਵੇਗਾ ਸਤਿਗੁਰੂ ਸਾਹਿਬ ਜੀ ਨੂੰ ਦਿੱਲੀ ਕਿਉਂ ਜਾਣਾ ਪਿਆ। ਸਭ ਤੋਂ ਪਹਿਲਾਂ ਆਪਾਂ ਇੱਥੋਂ ਇਤਿਹਾਸ ਸ਼ੁਰੂ ਕਰਦੇ ਹਾਂ ਕਿ ਦਿੱਲੀ ਜਾਣਾ ਕਿਉਂ ਪਿਆ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ। ਆਪਾਂ ਜਦੋਂ ਵੀ ਇਤਿਹਾਸ ਪੜ੍ਹਦੇ ਹਾਂ, ਸੁਣਦੇ ਹਾਂ ਕਿ ਦਿੱਲੀ ਜਾਣ ਲੱਗਿਆਂ ਸਤਿਗੁਰੂ ਜੀ ਪੰਜੋਖਰਾ ਸਾਹਿਬ ਦੀ ਧਰਤੀ ਤੇ ਚਰਨ ਪਾਏ। ਹੁਣ ਆਪਾਂ ਪਿਛਲਾ ਇਤਿਹਾਸ ਥੋੜ੍ਹਾ ਜਿਹਾ ਸ਼ੁਰੂ ਕਰਦੇ ਹਾਂ ਕਿ ਦਿੱਲੀ ਕਿਉਂ ਜਾਣਾ ਪਿਆ, ਦਿੱਲੀ ਜਾਣ ਦਾ ਕਾਰਨ ਕੀ ਸੀ। ਸੋ ਪਿਆਰਿਓ, ਥੋੜ੍ਹੀ ਜਿਹੀ ਮੈਂ ਬੇਨਤੀ ਕਰ ਦੇਵਾਂ ਇਤਿਹਾਸ ਪ੍ਰਾਰੰਭ ਕਰਨ ਤੋਂ ਪਹਿਲਾਂ, ਜਿੰਨੀ ਵੀ ਸੰਗਤਾਂ ਬਾਹਰ ਤੁਰੀ ਫਿਰਦੀਆਂ ਨੇ, ਉਹਨਾਂ ਨੂੰ ਬੇਨਤੀ, ਇੱਕ ਵਾਰੀ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਜਾਓ, ਕਿਉਂਕਿ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ ਕਿ ਅਸੀਂ ਕਿਸੇ ਨੂੰ ਗੁਰੂ ਦੀ ਗੋਦ ਵਿੱਚ ਬਿਠਾ ਦਈਏ ਜਾਂ ਕਿਸੇ ਨੂੰ ਬੁਲਾ ਲਈਏ। ਇਹ ਸਾਡੇ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕਾਰਨ ਪਤਾ ਕੀ ਹੈ? ਅਸੀਂ ਕਾਰਨ ਨੂੰ ਨਹੀਂ ਸਮਝਦੇ। ਕਾਰਨ ਹੈ ਸਾਡੇ ਅੰਦਰ ਨਾਮ ਦਾ ਕਿੜਕਾ ਨਹੀਂ ਹੈ, ਸਿਮਰਨ ਨਹੀਂ ਹੈ, ਨਿਤਨੇਮ ਸਾਡਾ ਨਹੀਂ ਹੈ। ਜਿੰਨਾ ਚਿਰ ਸਾਡੇ ਕੋਲ ਪੰਜਾਂ ਬਾਣੀਆਂ ਦਾ ਨਿਤਨੇਮ ਸਵੇਰ ਦਾ ਤੇ ਰਹਿਰਾਸ ਸਾਹਿਬ ਜੀ ਦਾ ਨਿਤਨੇਮ ਤੇ ਕੀਰਤਨ ਸੋਹਿਲੇ ਦਾ ਪਾਠ ਅਸੀਂ ਸੌਣ ਵੇਲੇ ਨਹੀਂ ਕਰਦੇ, ਓਨਾ ਚਿਰ ਸਾਡੇ ਹਿਰਦੇ ਖਾਲੀ ਨੇ ਪਿਆਰਿਓ। ਜੋ ਮਰਜ਼ੀ ਸੁਣੀ ਜਾਓ, ਜੋ ਮਰਜ਼ੀ ਪੜ੍ਹੀ ਜਾਓ, ਕੋਈ ਅਸਰ ਹੋਣ ਵਾਲਾ ਨਹੀਂ ਹੈ।
ਕਿਉਂਕਿ ਅਸੀਂ ਨਿਤਨੇਮੀ ਨਹੀਂ ਰਹੇ ਹੁਣ। ਹਵਾ ਇਹੋ ਜਿਹੀ ਫੈਲ ਗਈ ਹੈ, ਵੱਡੇ ਵੱਡੇ ਨਿਤਨੇਮ ਕਰਨ ਵਾਲੇ, ਪੰਜ ਗ੍ਰੰਥੀ ਦਾ ਨਿਤਨੇਮ ਕਰਨ ਵਾਲੇ ਸਿੰਘ, ਉਹਨਾਂ ਕੋਲ ਵੀ ਅੱਜ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਹੁੰਦਾ। ਕਿਉਂ? ਹਵਾ ਇਹੋ ਜਿਹੀ ਹੋ ਗਈ ਹੈ। ਸੋ ਜਿੰਨਾ ਮਰਜ਼ੀ ਸੰਗਤ ਨੂੰ ਅਸੀਂ ਬੇਨਤੀ ਕਰ ਲਈਏ, ਜਿੰਨਾ ਮਰਜ਼ੀ ਕਹਿ ਲਈਏ, ਕਿਉਂਕਿ ਹਿਰਦੇ ਖਾਲੀ ਨੇ ਨਾਮ ਤੋਂ ਬਿਨਾਂ। ਪਰ ਜਦੋਂ ਹਿਰਦੇ ਰੂਪੀ ਭਾਂਡੇ ਵਿੱਚ ਕੁਝ ਹੋਵੇਗਾ ਤੇ ਪਿਆਰੇ ਕੋਈ ਅਸਰ ਪਵੇਗਾ ਸਾਨੂੰ। ਗੁਰੂ ਦੀ ਗੱਲ ਵੀ ਚੰਗੀ ਲੱਗੇਗੀ, ਕਥਾ ਕੀਰਤਨ ਰਾਗੀ ਢਾਡੀ ਸਾਰੇ ਚੰਗੇ ਲੱਗਣਗੇ। ਪਰ ਮਨ ਤਾਂ ਬਾਹਰ ਭਰਮਣ ਕਰ ਰਿਹਾ ਹੈ, ਮਨ ਤਾਂ ਭਟਕ ਰਿਹਾ ਹੈ, ਰੰਗ ਰਸਿਆਂ ਵਿੱਚ ਆਨੰਦ ਵਿੱਚ ਹੋ ਰਿਹਾ। ਸੋ ਸਾਧ ਸੰਗਤ ਜੀ, ਮੈਂ ਕਥਾ ਪ੍ਰਾਰੰਭ ਕਰਨ ਤੋਂ ਪਹਿਲਾਂ ਇੱਕ ਵਾਰਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰ ਦਵਾਂ, ਧੰਨ ਧੰਨ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਕਰੋ ਰਸਨਾ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ, ਸੱਤਵੇਂ ਪਾਤਸ਼ਾਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਜੀ। ਕਿਸੇ ਨੇ ਦਿੱਲੀ ਦਰਬਾਰ ਵਿੱਚ ਇਹ ਜਾ ਕੇ ਸੂਹ ਦਿੱਤੀ ਕਿ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਤੁਸੀਂ ਮੁਸਲਮਾਨ ਬਣਾ ਲਵੋ ਤੇ ਸਾਰੀ ਦੁਨੀਆ ਮੁਸਲਮਾਨ ਬਣ ਜਾਵੇਗੀ। ਇਸ ਗੱਲ ਦਾ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਮੈਂ ਹੁਣ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਮੁਸਲਮਾਨ ਬਣਾ ਲਵਾਂ, ਤੇ ਸਾਧ ਸੰਗਤ ਜੀ ਸੁਨੇਹਾ ਭੇਜਿਆ ਹੈ। ਉਸ ਵਕਤ ਪਹਿਲਾਂ ਸੁਨੇਹਾ ਭੇਜਿਆ, ਪਰ ਗੁਰੂ ਸਾਹਿਬ ਜੀ ਨੇ ਆਖਿਆ ਸਾਨੂੰ ਵੱਡੇ ਸਤਿਗੁਰੂ ਜੀ ਦੇ ਬਚਨ ਨੇ, ਅਸੀਂ ਤੇਰੇ ਮੱਥੇ ਨਹੀਂ ਲੱਗਾਂਗੇ, ਅਸੀਂ ਤੇਰੇ ਕੋਲ ਨਹੀਂ ਆਵਾਂਗੇ। ਇਹ ਗੁਰੂ ਸਾਹਿਬਾਂ ਦੇ ਬਚਨ ਸਨ। ਗੁਰੂ ਹਰਿ ਰਾਏ ਸਾਹਿਬ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਸਨ, ਤੁਸੀਂ ਕਿਧਰੇ ਨਹੀਂ ਜਾਣਾ, ਕੀਰਤਪੁਰ ਤੋਂ ਬਾਹਰ ਨਹੀਂ ਜਾਣਾ, ਬਸ ਇੱਥੇ ਇਲਾਕੇ ਵਿੱਚ ਹੀ ਵਿਚਰਨਾ ਹੈ। ਤੇ 2200 ਘੋੜਸਵਾਰ ਗੁਰੂ ਹਰਿ ਰਾਏ ਸਾਹਿਬ ਜੀ ਦੇ ਕੋਲ ਸੀ ਤੇ ਜੰਗ ਵੀ ਨਹੀਂ ਕੀਤਾ, ਜੰਗ ਨਹੀਂ ਕੀਤਾ ਕੋਈ, ਪਰ ਸਾਂਭ ਕੇ ਰੱਖੀ ਫੌਜਾਂ। ਤੇ ਉਸ ਵਕਤ ਸਾਧ ਸੰਗਤ ਜੀ ਜਦੋਂ ਦਿੱਲੀ ਸਤਿਗੁਰੂ ਸਾਹਿਬ ਜੀ ਨਹੀਂ ਗਏ ਤੇ ਫਿਰ ਬਾਦਸ਼ਾਹ ਨੇ ਇੱਕ ਪੱਤਰਕਾ ਭੇਜੀ ਹੈ ਕਿ ਜ਼ਰੂਰ ਮੈਨੂੰ ਦਰਸ਼ਨ ਦੇਵੋ, ਮੈਂ ਤੁਹਾਡੇ ਦਰਸ਼ਨਾਂ ਦਾ ਇੱਛਕ ਹਾਂ। ਫਿਰ ਮੇਰੇ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਿਆ।
ਬਾਬਾ ਰਾਮ ਰਾਏ ਜੀ ਨੂੰ। ਤੇ ਆਖਿਆ, ਪੁੱਤਰ ਤੇਰੀ ਰਸਨਾ ਤੇ ਗੁਰੂ ਨਾਨਕ ਦੇਵ ਜੀ ਵਸਣਗੇ। ਤੇ ਬਾਬਾ ਰਾਮ ਰਾਏ ਜੀ ਨੇ ਆਖਿਆ, ਜੇ ਮੇਰਾ ਧਰਮ ਬਦਲਾਉਣਗੇ ਜਾਂ ਮੈਨੂੰ ਕੋਈ ਦੁੱਖ ਦੇਣਗੇ, ਮੈਂ ਕੀ ਕਰਾਂਗਾ? ਤਾਂ ਮੇਰੇ ਗੁਰੂ ਹਰਿਰਾਏ ਸਾਹਿਬ ਜੀ ਨੇ ਆਖਿਆ, ਪੁੱਤਰ ਤੈਨੂੰ ਕੋਈ ਦੁੱਖ ਨਹੀਂ ਦੇ ਸਕਦਾ, ਤੇਰੀ ਰਸਨਾ ਤੇ ਗੁਰੂ ਨਾਨਕ ਦੇਵ ਜੀ ਦਾ ਵਾਸਾ ਹੋਵੇਗਾ, ਜੋ ਤੁਸੀਂ ਕਹੋਗੇ ਉਹ ਬਚਨ ਸੱਚਾ ਹੋਵੇਗਾ। ਸਾਰੀਆਂ ਕਰਾਮਾਤ ਦੇ ਕੇ ਬਾਬਾ ਰਾਮ ਰਾਏ ਜੀ ਨੂੰ ਦਿੱਲੀ ਭੇਜਿਆ। ਤੇ ਇਤਿਹਾਸਕਾਰ ਲਿਖਦੇ ਨੇ 72 ਕਰਾਮਾਤ ਦਿਖਾਈਆਂ, 72 ਕਰਾਮਾਤ ਦਿਖਾਈਆਂ ਤਾਂ ਬਹੁਤ ਸੀ, ਪਰ ਇਤਿਹਾਸ ਵਿੱਚ ਲਿਖਤੀ ਰੂਪ ਵਿੱਚ ਆਉਂਦਾ ਕਿ 72 ਕਰਾਮਾਤਾਂ ਵਿਖਾਈਆਂ। ਕਿਧਰੇ ਖੂਹ ਦੇ ਉੱਤੇ ਕੱਪੜਾ ਵਿਛਾ ਕੇ ਬੈਠ ਜਾਣਾ, ਡੁੱਬਣਾ ਨਾ ਥੱਲੇ। ਤੇ ਸਾਧ ਕਿੰਨੀ ਕੁ ਕਰਾਮਾਤਾਂ, ਕਿਧਰੇ ਦਿਲ ਦੀਆਂ ਗੱਲਾਂ ਦੱਸਣੀਆਂ। ਤੇ ਉਸ ਵਕਤ ਸਾਧ ਸੰਗਤ ਜੀ ਔਰੰਗਜ਼ੇਬ ਬਾਦਸ਼ਾਹ ਬਾਬਾ ਰਾਮ ਰਾਏ ਜੀ ਦਾ ਬਹੁਤ ਸ਼ਰਧਾਲੂ ਬਣ ਗਿਆ ਸੀ, ਬੜਾ ਪਿਆਰ ਵਾਲਾ ਬਣ ਗਿਆ ਸੀ, ਉਹਨੂੰ ਗੁਰੂ ਮੰਨਣ ਲੱਗ ਪਿਆ ਸੀ। ਪਰ ਇੱਕ ਦਿਨ ਬੈਠੇ ਬੈਠੇ ਮਨ ਵਿੱਚ ਵਿਚਾਰ ਆਈ ਕਿ ਤੁਹਾਡੇ ਵੱਡੇ ਸਤਿਗੁਰਾਂ ਨੇ ਜੋ ਬਾਣੀ ਉਚਾਰਨ ਕੀਤੀ ਹੈ, ਉਹਦੇ ਵਿੱਚ ਲਿਖਿਆ ਹੋਇਆ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਹਾਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਮੁਸਲਮਾਨ ਦੀ ਮਿੱਟੀ ਕਿਉਂ ਲਿਖਿਆ ਹੈ? ਕਿਉਂਕਿ ਮੁਸਲਮਾਨ ਸੀ ਉਹ। ਉਸ ਵਕਤ ਕਹਿੰਦੇ ਬਾਬਾ ਰਾਮ ਰਾਏ ਜੀ ਨੇ ਉਹਦਾ ਰੁਖ ਵੇਖ ਕੇ ਉਹਨੂੰ ਪ੍ਰਸੰਨ ਕਰਨ ਵਾਸਤੇ ਤੇ ਆਖਿਆ, ਨਹੀਂ, ਗੁਰੂ ਨੇ ਬੇਈਮਾਨ ਲਿਖਿਆ ਇੱਥੇ ਤੇ ਸਿੱਖ ਜਾਣ ਕੇ ਮੁਸਲਮਾਨ ਪੜ੍ਹਦੇ ਆ। ਇੱਥੇ ਗੁਰੂ ਨੇ ਬੇਈਮਾਨ ਦੀ ਮਿੱਟੀ ਲਿਖਿਆ ਹੈ। ਮਿੱਟੀ ਭਾਵੇਂ ਬੇਈਮਾਨ ਦੀ ਆ ਭਾਵੇਂ ਮੁਸਲਮਾਨ ਦੀ, ਮਿੱਟੀ ਨੇ ਸੜਨਾ ਹੀ ਹੈ ਪਿਆਰਿਓ, ਮਿੱਟੀ ਕਿਸੇ ਦੀ ਹੋਵੇ। ਇਸ ਗੱਲ ਦਾ ਉੱਥੇ ਸਿੱਖ ਬੈਠੇ ਸਨ ਤੇ ਸਿੱਖਾਂ ਨੇ ਪਤਾ ਲੱਗਿਆ ਗੁਰੂ ਦੀ ਬਾਣੀ ਦੀ ਤੁਕ ਬਦਲੀ ਹੈ, ਤੇ ਇਹ ਸੁਨੇਹਾ ਮੇਰੇ ਗੁਰੂ ਹਰਿਰਾਏ ਸਾਹਿਬ ਜੀ ਦੇ ਕੋਲ ਭੇਜਿਆ ਕਿ ਸਤਿਗੁਰੂ ਜੀ, ਤੁਹਾਡੇ ਪੁੱਤਰ ਬਾਬਾ ਰਾਮ ਰਾਏ ਨੇ ਗੁਰੂ ਦੀ ਬਾਣੀ ਦੀ ਤੁਕ ਬਦਲ ਦਿੱਤੀ ਹੈ। ਜਦੋਂ ਮੇਰੇ ਸਤਿਗੁਰੂ ਨੇ ਪਤਾ ਲੱਗਿਆ ਨਾ, ਤੇ ਮੇਰੇ ਸਤਿਗੁਰੂ ਜੀ ਕਹਿੰਦੇ ਸਾਡੇ ਮੱਥੇ ਨਾ ਲੱਗੇ, ਜਿੱਧਰ ਮੂੰਹ ਉਧਰ ਹੀ ਤੁਰ ਜਾਵੇ। ਤੇ ਉਸ ਵਕਤ ਸਾਧ ਸੰਗਤ ਜੀ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਜਦੋਂ ਇਹ ਬਚਨ ਸਿੱਖ ਸੰਗਤਾਂ ਨੂੰ ਕੀਤਾ, ਸਾਡੀ ਸਿੱਖ ਸੰਗਤਾਂ ਇਹਦੇ ਮੱਥੇ ਵੀ ਨਾ ਲੱਗੇ, ਕੋਈ ਇਹਨੂੰ ਟਕਾ ਨਾ ਦੇਵੇ। ਪਰ ਕਈ ਅੱਜ ਵੀ ਬੈਠੇ ਨੇ ਤੇ ਹੋਣਗੇ ਵੀ, ਇਹ ਬਚਦੇ ਨਹੀਂ ਪਿਆਰਿਓ, ਸਾਰੀ ਤਰ੍ਹਾਂ ਦੇ ਲੋਕ ਨਾਲ ਤੁਰੇ ਆਉਂਦੇ ਨੇ। ਕਈ ਬੜੇ ਦਿਮਾਗ, ਰੋਸ਼ਨ ਦਿਮਾਗ ਵਾਲੇ, ਚਤਰ ਦਿਮਾਗ ਵਾਲੇ, ਉਦੋਂ ਪਤਾ ਕੀ ਕਹਿੰਦੇ, ਗੁਰੂ ਨੇ ਟਕੇ ਦੀ ਗੱਲ ਕੀਤੀ, ਆਪਾਂ ਟਕਾ ਨਹੀਂ ਦਿੰਦੇ, ਮੋਹਰਾ ਦੇ ਦੇਵਾਂਗੇ।
ਉਦੋਂ ਰਾਮ ਰਾਏ ਨੂੰ ਮੋਹਰਾਂ ਦੇ ਕੇ ਨਾ ਫੇਰ ਨਿਵਾਜਿਆ, ਫੇਰ ਉਹਨੂੰ ਵਡਿਆਇਆ ਸਾਡੇ ਸਿੱਖਾਂ ਨੇ ਹੀ, ਕਿਉਂਕਿ ਸਾਡੇ ਵਿੱਚ ਇਹ ਪਰੰਪਰਾ ਧੁਰੋਂ ਹੀ ਤੁਰੀ ਆਈ। ਅਸੀਂ ਗੁਰੂ ਦਾ ਬਚਨ ਨਹੀਂ ਮੰਨਦੇ, ਅਸੀਂ ਆਪਣੀ ਮਨ ਮਰਜ਼ੀਆਂ ਕਰਦੇ ਹਾਂ, ਦਿਸ਼ਾ ਬਦਲ ਲੈਂਦੇ ਹਾਂ ਕਿ ਗੁਰੂ ਨੇ ਤੇ ਟਕਾ ਆਖਿਆ, ਟਕਾ ਨਾ ਦੇਵਾਂਗੇ, ਅਸੀਂ ਮੋਹਰਾਂ ਦੇ ਦੇਵਾਂਗੇ। ਫਿਰ ਵੀ ਉਹਨੂੰ ਨਿਵਾਜਿਆ। ਰਹੋ ਵਿਚਾਰ, ਜਦੋਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸਰੀਰ ਤਿਆਗਣਾ ਸੀ, ਪੰਜ ਭੂਤਕ ਸਰੀਰ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੋ ਛੋਟੇ ਸਾਹਿਬਜ਼ਾਦੇ ਸਨ, ਜਿਨ੍ਹਾਂ ਦੀ ਮਾਤਾ ਮਾਤਾ ਕ੍ਰਿਸ਼ਨ ਕੌਰ ਜੀ, ਉਸ ਵਕਤ ਗੁਰਤਾ ਗੱਦੀ ਦੇ ਕੇ ਤਿਲਕ ਲਾ ਕੇ ਸਾਧ ਸੰਗਤ ਜੀ ਆਪਣੀ ਗੱਦੀ ਤੇ ਬਿਠਾਇਆ ਤੇ ਸਾਰੇ ਸਿੱਖ ਸੰਗਤਾਂ ਨੂੰ ਇਕੱਠੇ ਕਰਕੇ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਇਹ ਸਾਡਾ ਸਰੂਪ ਹੋਣਗੇ, ਇਹਨਾਂ ਦੀ ਆਗਿਆ ਦੀ ਉਲੰਘਣਾ ਨਹੀਂ ਕਰਨੀ, ਜੋ ਹੁਕਮ ਕਰਨਗੇ ਉਹ ਮੰਨਣਾ, ਇਹ ਸਾਡਾ ਸਰੂਪ ਹੈ। ਉਮਰ ਭਾਵੇਂ ਛੋਟੀ ਹੈ ਪਰ ਅਵਸਥਾ ਉਹੀ ਹੈ, ਜੋਤ ਉਹੀ ਹੈ, ਜੋਤ ਵਿੱਚ ਕੋਈ ਫਰਕ ਨਹੀਂ ਹੈ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਨਿੱਤ ਕਰਨੀ ਸੀ ਜਿਹੜੀ, ਕਹਿੰਦੇ 101 ਗਾਗਰ ਪਾਣੀ ਦੇ ਨਾਲ ਇਸ਼ਨਾਨ ਕਰਦੇ ਸਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। 101 ਗਾਗਰ ਜਲ ਦੀਆਂ ਆਪਣੇ ਸਰੀਰ ਦੇ ਉੱਤੇ ਪਵਾਣੀਆਂ ਤੇ ਇਸ਼ਨਾਨ ਕਰਨਾ ਤੇ ਫਿਰ ਸੱਜ ਧਜ ਕੇ ਐਨ ਬੈਠ ਕੇ ਗੁਰੂ ਦੀ ਸੰਗਤ ਨੂੰ ਉਪਦੇਸ਼ ਦੇਣਾ, ਗੁਰੂ ਨਾਨਕ ਦੇਵ ਜੀ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ, ਵੱਡੇ ਗੁਰੂਆਂ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ। ਤੇ ਉਸ ਵਕਤ ਸਾਧ ਸੰਗਤ ਜੀ ਜਦੋਂ ਰਾਮ ਰਾਏ ਨੇ ਫਿਰ ਪਤਾ ਲੱਗਿਆ ਕੋਈ ਚਾਰਾ ਨਹੀਂ ਚੱਲਿਆ, ਬਣਨਾ ਗੁਰੂ ਚਾਹੁੰਦਾ ਸੀ ਪਰ ਗੁਰੂ ਬਣ ਨਾ ਸਕਿਆ। ਇਹ ਫਿਰ ਦਿੱਲੀ ਪੁੱਜਿਆ। ਦਿੱਲੀ ਜਾ ਕੇ ਕਹਿਣ ਲੱਗਿਆ, ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਸ ਮੇਰੇ ਛੋਟੇ ਭਰਾ ਬਣ ਗਏ ਨੇ, ਪਰ ਇਹ ਗੱਦੀ ਬਹੁਤ ਕਰਾਮਾਤਾਂ ਵਾਲੀ ਹੈ, ਇਹਦੇ 'ਚ ਬੜੀਆਂ ਦਾਤਾਂ ਨੇ ਤੇ ਬੜੀਆਂ ਮੁਕਤੀਆਂ ਨੇ, ਬਹੁਤ ਰਹਿਮਤਾਂ ਵਾਲੀ ਗੱਦੀ ਹੈ, ਇਹਨੂੰ ਲੁੱਟ ਲੈਣਗੇ ਲੋਕੀ, ਉਹਦੀ ਅਵਸਥਾ ਬੜੀ ਛੋਟੀ ਹੈ। ਇਹ ਲੁੱਟਣ ਵਾਲੀ ਚੀਜ਼ ਇੱਥੇ ਕੋਈ ਨਹੀਂ ਹੈ ਪਿਆਰਿਓ। ਇੱਥੇ ਤਾਂ ਦਾਤਾਂ ਮਿਲਦੀਆਂ ਨੇ, ਲੁੱਟਿਆ ਨਹੀਂ ਜਾਂਦਾ ਗੁਰੂ ਘਰ ਨੂੰ। ਜਿਨ੍ਹਾਂ ਨੇ ਦੇਖਿਆ ਲੁੱਟ ਕੇ ਉਹ ਆਪ ਹੀ ਲੁੱਟੇ ਗਏ, ਇਹ ਲੁੱਟਿਆ ਨਹੀਂ ਜਾਂਦਾ। ਇੱਥੇ ਤੋਂ ਦਾਤਾਂ ਮਿਲਦੀਆਂ ਨੇ, ਇੱਥੇ ਤਾਂ ਬਖਸ਼ਿਸ਼ਾਂ ਮਿਲਦੀਆਂ ਨੇ। ਜੇ ਕੋਈ ਆਖੇ ਮੈਂ ਲੁੱਟ ਲਵਾਂ, ਪਰ ਪਿਆਰਿਓ ਲੁੱਟਿਆ ਵੀ, ਪਰ ਆਪ ਹੀ ਲੁੱਟੇ ਗਏ, ਖਾਨਦਾਨ ਹੀ ਖਤਮ ਹੋ ਗਏ। ਪ੍ਰਮਾਣ ਬੜੇ ਨੇ, ਪ੍ਰਤੱਖ ਨੇ। ਸੋ ਰਹੋ ਵਿਚਾਰ, ਉਸ ਵਕਤ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਛੋਟੀ ਅਵਸਥਾ ਦੇ ਵਿੱਚ 5 ਸਾਲ 2 ਮਹੀਨੇ ਤੇ 18 ਦਿਨ ਦੀ ਉਮਰ ਸੀ ਜਦੋਂ ਮੇਰੇ ਸਤਿਗੁਰੂ ਜੀ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਜਾਂਦਾ। ਕਿਉਂਕਿ ਆਪਣੇ ਆਪਣੇ ਮੁਤਾਬਕ ਬਹੁਤ ਕਵੀ ਕਿਵੇਂ ਲਿਖਦੇ ਆ, ਕੋਈ ਕਿਵੇਂ ਲਿਖਦਾ, ਇਹ ਵੱਖਰੀ ਗੱਲ ਹੈ, ਪਰ ਮਹਾਂਪੁਰਖਾਂ ਦੇ ਦੱਸਣ ਮੁਤਾਬਕ ਇਹ ਉਸ ਵਕਤ ਸਤਿਗੁਰੂ ਜੀ ਦੀ ਉਮਰ ਇੰਨੀ ਸੀ।
5 ਸਾਲ 7 ਮਹੀਨੇ ਤੇ 18 ਦਿਨ ਉਮਰ ਦੱਸਿਆ ਜਾਂਦਾ ਹੈ। ਤੇ ਰੋਹ ਵਿਚਾਰ ਸਤਿਗੁਰ ਸਾਹਿਬ ਜੀ ਜਦੋਂ ਰਾਮ ਰਾਏ ਫਿਰ ਵਾਪਸ ਦਿੱਲੀ ਜਾਂਦਾ ਹੈ ਕਿ ਤੁਸੀਂ ਉਹਨਾਂ ਨੂੰ ਆਪਣੇ ਕੋਲ ਬੁਲਾਓ, ਤੇ ਸਤਿਗੁਰ ਸਾਹਿਬ ਜੀ ਦੇ ਕੋਲ ਉਸ ਵਕਤ ਜੈ ਸਿੰਘ ਰਾਜੇ ਦਾ ਇੱਕ ਵਜ਼ੀਰ ਜਾਂਦਾ ਹੈ ਜਿਹਦਾ ਨਾਮ ਹੈ ਪਰਸਰਾਮ। ਉਹ ਪਰਸਰਾਮ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਕੋਲ ਜਾਂਦਾ ਹੈ, ਦੀਵਾਨ ਵਿੱਚ ਬੈਠੇ ਨੇ, ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਸੰਗਤਾਂ ਗੁਰੂ ਦੇ ਦਰਸ਼ਨ ਕਰ ਰਹੀ ਹੈ। ਤੇ ਉਸ ਵਕਤ ਸਾਧ ਸੰਗਤ ਜਾ ਕੇ ਪੱਤਰਕਾ ਫੜਾਉਂਦਾ ਹੈ ਕਿ ਮਹਾਰਾਜ ਤੁਹਾਨੂੰ ਬਾਦਸ਼ਾਹ ਨੇ ਯਾਦ ਕੀਤਾ ਹੈ। ਉਸ ਵਕਤ ਮੇਰੇ ਸਤਿਗੁਰੂ ਜੀ ਜਦੋਂ ਆਉਂਦੇ ਨੇ ਕੀਰਤਪੁਰ ਸਾਹਿਬ ਤੋਂ, 2200 ਘੋੜਸਵਾਰ ਮੇਰੇ ਸਤਿਗੁਰੂ ਜੀ ਦੇ ਨਾਲ ਹੈ ਤੇ ਇਤਿਹਾਸਕਾਰ 2-3 ਲੱਖ ਸੰਗਤਾਂ ਦੱਸਦੇ ਨੇ ਕਿ ਬਹੁਤ ਸੰਗਤ ਗੁਰੂ ਸਾਹਿਬਾਂ ਦੇ ਨਾਲ ਵੈਰਾਗ ਵਿੱਚ ਤੁਰ ਆਈ ਕਿ ਸਤਿਗੁਰੂ ਜੀ ਤੁਸੀਂ ਦਿੱਲੀ ਜਾਓਗੇ, ਸਾਡਾ ਦਿਲ ਨਹੀਂ ਲੱਗਣਾ, ਅਸੀਂ ਕਿਵੇਂ ਇੱਥੇ ਗੁਜ਼ਾਰਾ ਕਰਾਂਗੇ, ਤੁਹਾਡੇ ਦਰਸ਼ਨ ਰੋਜ਼ ਕਰਦੇ ਹਾਂ। ਪਰ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਤੋਂ ਤੁਰੇ ਨੇ ਸਾਧ ਸੰਗਤ ਜੀ, ਕਹਿੰਦੇ ਇੱਥੇ ਪੰਜੋਖਰਾ ਸਾਹਿਬ ਆ ਕੇ ਇੱਕ ਮਿੱਟੀ ਦੀ ਢੇਰੀ ਬਣਾ ਕੇ ਤੇ ਝੰਡਾ ਗੱਡਿਆ ਸੀ, ਜਿਹਨੂੰ ਅੱਜ ਅਸੀਂ ਨਿਸ਼ਾਨ ਸਾਹਿਬ ਕਹਿ ਕੇ ਪੂਜਦੇ ਹਾਂ। ਤੇ ਇੱਥੇ ਸਤਿਗੁਰੂ ਜੀ ਨੇ ਹੁਕਮ ਕੀਤਾ, ਜਿਹੜੀ ਸੰਗਤ ਇਹ ਤੋਂ ਅੱਗੇ ਨਿਕਲੇਗੀ ਉਹ ਸਾਡੇ ਸਿੱਖ ਨਹੀਂ ਹੋਣਗੇ, ਸਾਡਾ ਬਚਨ ਨਹੀਂ ਤੁਸੀਂ ਮੰਨਦੇ। ਇੱਥੋਂ ਤੱਕ ਸੰਗਤ ਆ ਗਈ ਸੀ, ਤਾਂ ਕਰਕੇ ਇੰਨੀ ਸੰਗਤ ਹੋ ਗਈ ਸੀ। ਤੇ ਇਸੇ ਪਿੰਡ ਦਾ ਰਹਿਣ ਵਾਲਾ ਪੰਡਤ ਲਾਲ ਚੰਦ, ਉਹਦੇ ਮਨ ਵਿੱਚ ਖੁੰਦਸ ਆਈ ਕਿ ਛੋਟੀ ਜਿਹੀ ਉਮਰ ਹੈ ਪਰ ਇੰਨੀ ਸੰਗਤ, ਇੰਨਾ ਘੋੜਸਵਾਰ, ਇੰਨਾ ਲਾਮ ਲਕਸਰ, ਇਹ ਕੋਈ ਆਮ ਮਨੁੱਖ ਨਹੀਂ ਹੋ ਸਕਦਾ, ਇਹ ਕੋਈ ਬਹੁਤ ਵੱਡੀ ਮਹਾਨ ਸ਼ਕਤੀ ਹੈ। ਪਰ ਫਿਰ ਵੀ ਉਹਨੇ ਸ਼ੰਕਾ ਮਨ ਵਿੱਚ ਕੀਤੀ ਕਿ ਇਹ ਨਾਂ ਤਾਂ ਇਹਨਾਂ ਦਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਹੈ, ਪਰ ਪਤਾ ਨਹੀਂ ਕ੍ਰਿਸ਼ਨ ਭਗਵਾਨ ਨੇ ਗੀਤਾ ਉਚਾਰਨ ਕੀਤੀ, ਉਹਦੇ ਅਰਥ ਕਰ ਲੈਂਦੇ ਕਿ ਨਹੀਂ। ਉਸ ਵਕਤ ਸਾਧ ਸੰਗਤ ਜੀ ਇਹ ਸ਼ੰਕਾ ਕੀਤਾ ਤੇ ਮੇਰੇ ਸਤਿਗੁਰੂ ਸਾਹਿਬ ਨੇ ਜਦੋਂ ਲਾਲ ਚੰਦ ਪੰਡਤ ਨੂੰ ਬੁਲਾਇਆ, ਕਹਿੰਦੇ ਜਿਹਨੂੰ ਮਰਜ਼ੀ ਲੈ ਕੇ ਆਓ ਪੰਡਤ ਜੀ, ਅਸੀਂ ਅਰਥ ਕਰਵਾ ਦੇਵਾਂਗੇ ਗੀਤਾ ਦੇ, ਅਸੀਂ ਆਪ ਨਹੀਂ ਕਰਾਂਗੇ। ਤੇ ਉਸ ਵਕਤ ਸਾਧ ਸੰਗਤ ਜੀ ਲਾਲ ਚੰਦ ਬੜਾ ਪ੍ਰਸੰਨ ਹੋਇਆ ਕਿ ਗੁਰੂ ਸਾਹਿਬਾਂ ਨੇ ਅਰਥ ਆਪ ਨਹੀਂ ਕਰਨੇ, ਇਹ ਕਿਸੇ ਕੋਲ ਕਰਾਉਣੇ ਨੇ, ਪਰ ਮੈਂ ਕਿਉਂ ਨਾ ਹੁਣ ਗੁਰੂ ਸਾਹਿਬਾਂ ਦੀ ਪ੍ਰੀਖਿਆ ਲਵਾਂ। ਪਿੰਡ ਦੇ ਵਿੱਚ ਹੀ ਇੱਕ ਛੱਜੂ ਨਾਮ ਦਾ ਝੀਵਰ, ਉਹ ਸਾਧ ਸਿੰਘ ਲੋਕਾਂ ਦੇ ਘਰ ਪਾਣੀ ਭਰਦਾ ਹੁੰਦਾ ਸੀ ਤੇ ਸਿੱਧਾ ਸਾਦਾ ਸੀ, ਕੱਪੜੇ ਫਟੇ ਹੋਏ ਸੀ, ਸੁਣਦਾ ਨਹੀਂ ਸੀ, ਬੋਲਦਾ ਨਹੀਂ ਸੀ, ਕੋਈ ਪ੍ਰਸਾਦਾ ਦੇ ਦਿੰਦਾ ਤੇ ਛਕ ਲੈਂਦਾ, ਨਹੀਂ ਬੈਠਿਆ ਰਹਿੰਦਾ ਆਪਣੀ ਮੌਜ ਵਿੱਚ, ਬੜੇ ਫੱਕੜ ਸੁਭਾਅ ਵਾਲਾ ਸੀ।
ਉਹਨੂੰ ਫੜ ਕੇ ਲਿਆਂਦਾ। ਜਦੋਂ ਫੜ ਕੇ ਲਿਆਂਦਾ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿੱਥੇ ਸਰੋਵਰ ਸਾਹਿਬ ਬਣਿਆ, ਜਿੱਥੇ ਦਰਸ਼ਨ ਕਰਦੇ ਆ, ਇੱਥੇ ਉਹਦਾ ਇਸ਼ਨਾਨ ਕਰਵਾਇਆ ਤੇ ਇਸ਼ਨਾਨ ਕਰਵਾ ਕੇ ਆਪਣੀ ਫੁੱਲਾਂ ਦੀ ਛਟੀ ਸੀਸ ਦੇ ਉੱਤੇ ਰੱਖੀ ਤੇ ਉਹਨੇ ਆਪ ਹੀ ਗੀਤਾ ਪੜ੍ਹੀ ਤੇ ਆਪ ਹੀ ਅਰਥ ਕੀਤੇ, ਕਿਉਂਕਿ ਪ੍ਰਕਾਸ਼ ਹੋ ਗਿਆ, ਬ੍ਰਹਮ ਗਿਆਨ ਹੋ ਗਿਆ। ਉਹਦੇ ਕਪਾਟ ਖੋਲ੍ਹ ਦਿੱਤੇ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ। ਤੇ ਜਦੋਂ ਕਪਾਟ ਖੋਲ੍ਹੇ ਸਾਧ ਸੰਗਤ ਜੀ, ਲਾਲ ਚੰਦ ਪੰਡਤ ਵੀ ਚਰਨਾਂ ਤੇ ਢਹਿ ਕੇ ਮੁਆਫੀ ਮੰਗਦਾ ਤੇ ਗੁਰੂ ਦਾ ਸਿੱਖ ਬਣ ਜਾਂਦਾ ਹੈ, ਚਰਨਾਮ੍ਰਿਤ ਲੈ ਲੈਂਦਾ ਹੈ। ਚਰਨਾਮ੍ਰਿਤ ਲੈ ਕੇ ਗੁਰੂ ਦਾ ਸਿੱਖ ਬਣਦਾ, ਉਹਨੇ ਵੀ ਦਾਤਾਂ ਮਿਲ ਜਾਂਦੀਆਂ ਨੇ ਪਿਆਰਿਓ। ਲਾਲ ਚੰਦ ਪੰਡਤ ਕਿੱਥੇ ਹੰਕਾਰ ਦੇ ਵਿੱਚ ਭਰਿਆ ਸੀ, ਪਰ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕੀਤੇ ਨਾ, ਸਾਰੇ ਦੁੱਖ ਹੀ ਟੁੱਟ ਗਏ, ਕੋਈ ਦੁੱਖ ਹੀ ਨਾ ਰਿਹਾ, ਉਹ ਵੀ ਸਿੱਖ ਬਣ ਗਿਆ। ਫਿਰ ਇੱਥੋਂ ਸਤਿਗੁਰੂ ਸਾਹਿਬ ਜੀ ਜਦੋਂ ਚਾਲੇ ਪਾਉਂਦੇ ਨੇ, ਦਿੱਲੀ ਜਾਂਦੇ ਨੇ, ਤੇ ਜੈ ਸਿੰਘ ਦੀ ਰਾਣੀ ਹੈ ਜਿਹੜੀ ਰਾਜੇ ਦੀ, ਉਹ ਵੀ ਸ਼ੰਕਾ ਮਨ ਵਿੱਚ ਕਰ ਲੈਂਦੀ ਹੈ, ਕਿਉਂਕਿ ਉਹਦੇ ਘਰ ਪੁੱਤਰ ਨਹੀਂ ਸੀ ਕੋਈ। ਜਦੋਂ ਉਹਨੇ ਸ਼ੰਕਾ ਕੀਤਾ, ਉਹਨੇ ਵੀ ਪ੍ਰੀਖਿਆ ਲੈਣੀ ਚਾਹੀ ਕਿ ਮੈਂ ਦੇਖਦੀ ਹਾਂ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਹਨ। ਉਹਨੇ ਗੋਲੀਆਂ ਵਾਲੇ ਕੱਪੜੇ ਪਹਿਨ ਕੇ ਸਾਧ ਸੰਗਤ ਜੀ ਤੇ ਗੋਲੀਆਂ ਵਿੱਚ ਬੈਠ ਜਾਂਦੀ ਹੈ। ਤੇ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੋ ਜੈ ਸਿੰਘ ਰਾਜੇ ਦੇ ਨਾਲ ਜਾਂਦੇ ਨੇ ਤੇ ਉਸ ਰਾਣੀ ਦੀ ਗੋਦ ਵਿੱਚ ਜਾ ਕੇ ਬੈਠ ਜਾਂਦੇ ਨੇ। ਜਦੋਂ ਗੋਦ ਵਿੱਚ ਬੈਠਦੇ ਐ ਤੇ ਸਾਧ ਸੰਗਤ ਜੀ ਦਾ ਕਪਾਟ ਖੁੱਲ ਜਾਂਦੇ ਐ, ਉਹਨੂੰ ਸਰਧਾ ਵੱਧ ਜਾਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਜੋਤ ਹੈ, ਕੋਈ ਫਰਕ ਨਹੀਂ ਹੈ। ਮੈਂ ਤਾਂ ਸਿਰਫ ਪ੍ਰੀਖਿਆ ਲੈਣੀ ਚਾਹੀ ਸੀ ਕਿ ਮੈਨੂੰ ਪਰਖ ਲੈਣਗੇ ਕਿ ਨਹੀਂ। ਫਿਰ ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਉਹਦੇ ਘਰ ਪੁੱਤਰ ਵੀ ਕਈ ਸਾਲਾਂ ਤੋਂ ਬਾਅਦ ਹੋਇਆ। ਸਾਧ ਸੰਗਤ ਜੀ, ਜਿਹਨੂੰ ਪੁੱਤਰ ਨਹੀਂ ਉਡੀਕਦੇ ਸਨ, ਉਹਦੇ ਘਰ ਪੁੱਤਰ ਦੀ ਦਾਤ ਸਤਿਗੁਰੂ ਸਾਹਿਬ ਜੀ ਨੇ ਬਖਸ਼ੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ। ਫਿਰ ਜਦੋਂ ਸਤਿਗੁਰੂ ਸਾਹਿਬ ਜੀ ਉੱਥੇ ਵਿਚਰਦੇ ਸਨ, ਇਹ ਗੱਲ ਫਿਰ ਨਰੰਗੇ ਦੇ ਕੋਲ ਪਹੁੰਚੀ ਕਿ ਇੰਨੇ ਕਲਾ ਵਾਲੇ ਨੇ ਸਤਿਗੁਰੂ ਜੀ ਕਿ ਰਾਣੀ ਦੇ ਦਿਲ ਦੀ ਗੱਲ ਦੱਸੀ ਹੈ ਤੇ ਰਾਜਾ ਬੜਾ ਸ਼ਰਧਾਲੂ ਹੈ, ਜੈ ਸਿੰਘ ਰਾਜਾ। ਉਸ ਵਕਤ ਸਾਧ ਸੰਗਤ ਜੀ ਫਿਰ ਸਤਿਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਪਣਾ ਸੁਪੁੱਤਰ ਛੋਟਾ ਬਹਾਦਰ ਸ਼ਾਹ ਭੇਜਿਆ। ਜੋ ਬਹਾਦਰ ਸ਼ਾਹ ਆਉਂਦਾ ਹੈ ਤੇ ਸਤਿਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ, ਨਾਲੇ ਕਹਿੰਦਾ ਸਤਿਗੁਰੂ ਸਾਹਿਬ ਜੀ ਦੇ ਕੋਲ ਭੇਟਾ ਲੈ ਕੇ ਆਉਂਦਾ, ਨਜ਼ਰਾਨੇ ਲੈ ਕੇ ਆਉਂਦਾ। ਉਹਦੇ ਵਿੱਚ ਇੱਕ ਮਾਲਾ ਹੈ ਛੋਟੀ ਜੀ, ਤੇ ਬਾਦਸ਼ਾਹ ਉਹ ਮਾਲਾ ਭੇਜਦਾ ਤੇ ਕਹਿੰਦਾ ਉਹਦੇ ਮਨ ਵਿੱਚ ਇਹ ਹੈ ਕਿ ਜੇ ਗੁਰੂ ਸਾਹਿਬ ਪੂਰੇ ਹੋਣਗੇ ਤੇ ਇਕੱਲੀ ਮਾਲਾ ਨੂੰ ਹੀ ਚੁੱਕਣਗੇ, ਹੋਰ ਸਾਰੀ ਚੀਜ਼ ਇਹਦੇ ਵਿੱਚ ਹੀ ਰਹਿਣਗੇ, ਕੋਈ ਪਦਾਰਥ ਨੂੰ ਹੱਥ ਨਹੀਂ ਲਾਉਣਗੇ। ਬੜੇ ਪਦਾਰਥ ਭੇਜਦਾ, ਪਰ ਉਹਦੇ ਵਿੱਚ ਇੱਕ ਮਾਲਾ ਹੈ ਤੇ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਉਹ ਮਾਲਾ ਚੁੱਕ ਕੇ ਆਪਣੇ ਗਲ ਵਿੱਚ ਪਾ ਲੈਂਦੇ ਨੇ, ਹੋਰ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਲਾਉਂਦੇ। ਜਦੋਂ ਇਹ ਕੌਤਕ ਵੇਖਿਆ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤਾਂ ਦਿਲਾਂ ਦੀ ਵੀ ਜਾਣਦੇ ਨੇ, ਇਹ ਤਾਂ ਅੰਤਰਜਾਮੀ ਵੀ ਹੈ। ਉਹ ਜਿਹੜੇ ਪਦਾਰਥ ਭੇਟਾ ਭੇਜੀ ਸੀ, ਸਾਰੀ ਇਸੇ ਤਰ੍ਹਾਂ ਰਹਿ ਗਈ, ਕਿਸੇ ਵੀ ਪਦਾਰਥ ਨੂੰ ਹੱਥ ਨਹੀਂ ਲਾਇਆ ਤੇ ਕੇਵਲ ਮਾਲਾ ਚੁੱਕ ਕੇ ਸਤਿਗੁਰ ਸਾਹਿਬ ਜੀ ਨੇ ਆਪਣੇ ਗਲ ਵਿੱਚ ਪਾਈ ਤੇ ਇਹ ਉਸ ਰਾਜੇ ਦੀ ਇੱਛਾ ਵੀ ਪੂਰੀ ਕੀਤੀ ਜੋ ਔਰੰਗਜ਼ੇਬ ਬਾਦਸ਼ਾਹ ਨੇ ਭੇਜਿਆ ਸੀ ਆਪਣੇ ਪੁੱਤਰ ਦੇ ਹੱਥ। ਫਿਰ ਸਮਝ ਗਿਆ ਕਿ ਇਹ ਤਾਂ ਦਿਲਾਂ ਦੀ ਜਾਣਨ ਵਾਲੇ ਨੇ। ਫਿਰ ਬਾਦਸ਼ਾਹ ਦਾ ਜਿਹੜਾ ਪੁੱਤਰ ਸੀ, ਉਹ ਵੀ ਗੁਰੂ ਸਾਹਿਬਾਂ ਦਾ ਹਾਣੀ ਸੀ, ਕੋਈ ਬਹੁਤ ਹੀ ਵੱਡੀ ਉਮਰ ਨਹੀਂ ਸੀ। ਉਹ ਬਾਗ ਵਿੱਚ ਗਏ ਤੇ ਮੇਵੇ ਖਵਾਏ ਤੇ ਮੇਵੇ ਇਹੋ ਜਿਹੇ ਖਵਾਏ ਜਿਹਦੇ ਕਦੇ ਖਾਧੇ ਵੀ ਨਹੀਂ ਸੀ। ਉਹਨੇ ਵੀ ਜਾ ਕੇ ਦੱਸਿਆ ਆਪਣੇ ਪਿਤਾ ਨੂੰ ਕਿ ਸਤਿਗੁਰੂ ਜੀ ਨੇ ਇਹੋ ਜਿਹੇ ਮੇਵੇ ਖਵਾਏ ਬਾਗ ਵਿੱਚ, ਅੱਜ ਤੱਕ ਜ਼ਿੰਦਗੀ 'ਚ ਕਦੇ ਖਾਧੇ ਨਹੀਂ, ਇਹੋ ਜਿਹਾ ਰਸ ਆਇਆ ਹੀ ਨਹੀਂ। ਤੇ ਦੁਬਾਰਾ ਫੇਰ ਕਹਿੰਦੇ ਜੀ ਕਰਦਾ ਮੇਰਾ, ਕਹਿੰਦੇ ਜਾ ਕੇ ਬਾਗ 'ਚ ਖਾ ਆ। ਪਰ ਜਦੋਂ ਗਿਆ ਉਹ ਫਿਰ ਕਿੱਥੇ ਮੇਵੇ ਮਿਲਣੇ ਸਨ ਗੁਰੂ ਹਰਿਕ੍ਰਿਸ਼ਨ ਸਾਹਿਬ ਤੋਂ ਬਿਨਾਂ। ਆਪ ਹੀ ਗਿਆ ਸੀ ਕਿ ਮੈਂ ਤੋੜ ਕੇ ਖਾ ਲਵਾਂਗਾ, ਪਰ ਨਹੀਂ ਉਹ ਦਾਤਾਂ ਮਿਲੀਆਂ। ਫਿਰ ਆਖਰਕਾਰ ਇੱਕ ਪੱਤਰਕਾਰ ਫੇਰ ਲਿਖਦਾ ਨਰੰਗਾ ਪਾਪੀ, ਕਹਿੰਦੇ ਤੁਸੀਂ ਮੈਨੂੰ ਦਰਸ਼ਨ ਦੇਵੋ। ਤੇ ਗੁਰੂ ਸਾਹਿਬ ਜੀ ਵਾਪਸ ਕੀ ਲਿਖਦੇ ਨੇ? ਸਤਿਗੁਰੂ ਜੀ ਕਹਿੰਦੇ ਤੇਰੇ ਆਖੇ ਅਸੀਂ ਦਿੱਲੀ ਆਉਣ ਲੱਗੇ ਹਾਂ, ਪਰ ਸਾਡੇ ਵੱਡੇ ਸਤਿਗੁਰਾਂ ਦਾ ਹੁਕਮ ਹੈ ਤੇਰੇ ਮੱਥੇ ਅਸੀਂ ਨਹੀਂ ਲੱਗਣਾ, ਸਾਨੂੰ ਮਜਬੂਰ ਨਾ ਕਰ, ਅਸੀਂ ਤੇਰੇ ਮੱਥੇ ਨਹੀਂ ਲੱਗਾਂਗੇ, ਇਹ ਸਾਡੇ ਗੁਰੂ ਦਾ ਹੁਕਮ ਹੈ। ਤੇ ਬਾਦਸ਼ਾਹ ਬੜਾ ਪਰੇਸ਼ਾਨ ਹੋਇਆ ਤੇ ਕਹਿੰਦੇ ਸਾਧ ਸੰਗਤ ਇਤਿਹਾਸ ਵਿੱਚ ਬਹੁਤ ਕੁਝ ਲਿਖਿਆ ਹੋਇਆ ਹੈ ਕਿ ਜਦੋਂ ਵੀ ਸਤਿਗੁਰ ਸਾਹਿਬ ਜੀ ਸਰੀਰ ਛੱਡਣ ਲੱਗੇ, ਚੇਚਕ ਦੀ ਬਿਮਾਰੀ ਹੋ ਗਈ ਸੀ ਦਿੱਲੀ ਦੇ ਵਿੱਚ, ਤੇ ਭਾਈ ਗੁਰਬਖਸ਼ ਸਿੰਘ ਜੀ ਨੇ ਜੋ ਸਤਿਗੁਰੂ ਜੀ ਦਾ ਚਰਨਾਮ੍ਰਿਤ ਸੰਗਤਾਂ ਨੂੰ, ਜਿਹੜੀ ਸੰਗਤਾਂ ਨੂੰ ਪਿਆਉਣ ਤੇ ਉਹ ਠੀਕ ਹੋਈ ਜਾਣ। ਫਿਰ ਉਹਨੇ ਸੋਚਿਆ ਕਿ ਤਾਂ ਹੁਣ ਕਿਵੇਂ ਚਰਨਾਮ੍ਰਿਤ ਹਰੇਕ ਨੂੰ ਪਿਆਵਾਂਗੇ। ਫਿਰ ਚਰਨਾਮ੍ਰਿਤ ਲੈ ਕੇ ਖੂਹ ਦੇ ਵਿੱਚ ਪਾ ਦਿੱਤਾ। ਉੱਥੇ ਦਿੱਲੀ ਆ ਬੰਗਲਾ ਸਾਹਿਬ ਖੂਹ ਹੈ ਨਾ, ਅੱਜ ਵੀ ਸੰਗਤ ਉਹਦੇ ਦਰਸ਼ਨ ਕਰਦੀਆਂ ਨੇ, ਉਸ ਖੂਹ ਦੇ ਵਿੱਚ ਚਰਨਾਮ੍ਰਿਤ ਪਾ ਦਿੱਤਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ। ਜਦੋਂ ਚਰਨਾਮ੍ਰਿਤ ਪਾਇਆ, ਹੁਣ ਖੂਹ ਦੇ ਵਿੱਚੋਂ ਜਿਹੜੀ ਵੀ ਸੰਗਤ ਜਲ ਛਕਦੀ ਹੈ, ਉਹਦੀ ਚੇਚਕ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਸਾਰਾ ਸ਼ਹਿਰ ਹੀ ਲਪੇਟਿਆ ਗਿਆ ਸੀ ਬਿਮਾਰੀ ਦੇ ਨਾਲ, ਪਰ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਚਰਨਾਮ੍ਰਿਤ ਨੂੰ ਛਕਦੇ ਨੇ, ਖੂਹ ਦੇ ਵਿੱਚੋਂ ਲੈ ਲੈ ਕੇ ਸਾਰੀ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਚੇਚਕ ਦੀ ਬਿਮਾਰੀ ਬੜੀ ਹੋ ਗਈ। ਜਦੋਂ ਰਾਮ ਸਿੰਘ ਨੇ, ਬਾਬਾ ਰਾਮ ਰਾਏ ਨੇ ਤੇ ਬਚਨ ਕੀਤਾ, ਕਹਿੰਦੇ ਚੇਚਕ ਦੀ ਬਿਮਾਰੀ ਨਾਲ ਹੀ ਮਰਨਗੇ, ਇਹਨਾਂ ਨੂੰ ਚੇਚਕ ਦੀ ਬਿਮਾਰੀ ਹੋਊਗੀ। ਤੇ ਫਿਰ ਸਤਿਗੁਰੂ ਜੀ ਨੇ ਜਦੋਂ ਇਸ ਗੱਲ ਦਾ ਪਤਾ ਲੱਗਿਆ ਤੇ ਕਹਿੰਦੇ ਆਪਣੇ ਵੱਡੇ ਭਰਾ ਦਾ ਬਚਨ ਅਸੀਂ ਪੂਰਾ ਕਰਨਾ ਹੈ। ਉਹ ਸਾਰੀ ਬਿਮਾਰੀ ਸਾਧ ਸੰਗਤ ਆਪਣੇ ਸਰੀਰ ਤੇ ਲੈ ਕੇ ਤੇ ਆਪਣਾ ਸਰੀਰ ਸ਼ਾਂਤ ਕਰਦੇ ਨੇ ਉੱਥੇ ਦਿੱਲੀ ਦੇ ਵਿੱਚ, ਜਿੱਥੇ ਬੰਗਲਾ ਸਾਹਿਬ ਗੁਰਦੁਆਰਾ ਆਪਾਂ ਦਰਸ਼ਨ ਕਰਦੇ ਹਾਂ, ਉੱਥੇ ਸਤਿਗੁਰੂ ਸਾਹਿਬ ਜੀ ਦਰਸ਼ਨ ਦਿੰਦੇ ਰਹੇ ਸੰਗਤਾਂ ਨੂੰ ਤੇ ਉੱਥੇ ਚਰਨਾਮ੍ਰਿਤ ਸਤਿਗੁਰੂ ਜੀ ਪਿਆਉਂਦੇ ਰਹੇ। ਸੋ ਸਾਧ ਸੰਗਤ ਜਿਸ ਵਕਤ ਇਹ ਗੱਲ ਆਖੀ ਕਿ ਬਿਮਾਰੀ ਨਾਲ ਮਰਨਗੇ। ਫਿਰ ਸਤਿਗੁਰੂ ਸਾਹਿਬ ਨੇ ਆਉਣ ਵਾਲੇ ਸਮੇਂ ਦੀ ਗੱਲ ਦੱਸੀ ਰਾਮ ਰਾਏ ਨੂੰ, ਕਹਿੰਦੇ ਤੂੰ ਜਿਉਂਦਾ ਹੀ ਸੜੇਗਾ, ਜੋ ਤੇਰੇ ਮਨ ਵਿੱਚ ਇੱਛਾ ਹੈ ਉਹ ਪੂਰੀ ਨਹੀਂ ਹੋਵੇਗੀ। ਜੋ ਤੂੰ ਮਨ ਵਿੱਚ ਸੋਚਦਾ ਮੈਂ ਗੁਰੂ ਬਣ ਕੇ ਬੈਠ ਜਾਵਾਂਗਾ, ਮੈਂ ਸੰਗਤਾਂ ਕੋਲ ਪੂਜਾ ਕਰਾਵਾਂਗਾ, ਪਰ ਇਹ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਦੇ ਵੀ ਤੈਨੂੰ ਪੂਜੇਗੀ ਨਹੀਂ। ਦੇਹਰਾਦੂਨ ਫਿਰ ਉਹਨੇ ਆਪਣਾ ਡੇਰਾ ਬਣਾਇਆ। ਤੇ ਸਾਧ ਸੰਗਤ ਜੀ, ਬਾਦਸ਼ਾਹ ਨੇ ਵੀ ਬੜਾ ਸਮਝਾਇਆ, ਤੁਸੀਂ ਗੁਰੂ ਦੇ ਨਾਲ ਈਰਖਾ ਨਾ ਕਰੋ, ਦਵੈਸ ਨਾ ਕਰੋ, ਮੈਂ ਤੁਹਾਨੂੰ ਜੋ ਕਹੋਗੇ ਦੇ ਦੇਵਾਂਗਾ, ਪਰ ਗੁਰਤਾ ਗੱਦੀ ਤੈਨੂੰ ਨਹੀਂ ਮਿਲ ਸਕਦੀ। ਬਾਦਸ਼ਾਹ ਨੇ ਵੀ ਸਮਝਾਇਆ ਸੀ, ਇਹ ਗੁਰਤਾ ਗੱਦੀ ਤਾਂ ਉਹਨਾਂ ਨੂੰ ਮਿਲੇਗੀ ਜਿਨ੍ਹਾਂ ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇਣਗੇ। ਤੇ ਉਸ ਵਕਤ ਸਾਧ ਸੰਗਤ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ 5 ਪੈਸੇ ਤੇ ਨਾਰੀਅਲ ਲੈ ਕੇ ਜਦੋਂ ਮੱਥਾ ਟੇਕਦੇ ਨੇ ਤੇ ਬਚਨ ਕਰਦੇ ਨੇ, ਬਾਬਾ ਬਸੇ ਬਕਾਲੇ, ਕਿ ਬਾਬਾ ਬਕਾਲੇ ਹੁਣ। ਉਸ ਵਕਤ ਸਾਧ ਸੰਗਤ ਜੀ ਗੁਰੂ ਸਾਹਿਬਾਂ ਦਾ ਸੀਸ ਝੁਕਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਸੀਸ ਝੁਕਾ ਕੇ ਮੱਥਾ ਟੇਕ ਕੇ ਫਿਰ ਆਪਣੇ ਸਰੀਰ ਨੂੰ ਸ਼ਾਂਤ ਕੀਤਾ ਸੀ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਇਹ ਕਾਰਨ ਸੀ ਦਿੱਲੀ ਜਾਣ ਦਾ, ਉਹਦੇ ਭਰਾ ਨੇ ਹੀ ਸਾਰਾ ਕੰਮ ਖਰਾਬ ਕੀਤਾ ਸੀ। ਕਹਿ ਲਵੋ ਕਿ ਸਾਰੀ ਈਰਖਾ ਦਵੈਸ ਕਰਕੇ ਹੀ ਰਾਮ ਰਾਏ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਨਾਲ ਵੈਰ ਵਿੱਢਿਆ ਤੇ ਵੈਰ ਕਰਕੇ ਸਤਿਗੁਰੂ ਸਾਹਿਬ ਜੀ ਨੇ ਦਿੱਲੀ ਜਾਣਾ ਪਿਆ। ਸੋ ਗੁਰੂ ਸਾਹਿਬ ਜੀ ਦੀ ਪਿਆਰੀ ਸਾਧ ਸੰਗਤ ਜੀ, ਜੇ ਇਹ ਵੈਰ ਆਪਾਂ ਦੇਖਦੇ ਹਾਂ ਕਿ ਗੁਰੂ ਘਰਾਂ ਦੇ ਵਿੱਚ ਵੀ ਹੁੰਦੇ ਰਹੇ ਤੇ ਗੁਰੂ ਦੇ ਪੁੱਤਰਾਂ ਨਾਲ ਵੀ ਹੁੰਦੇ ਰਹੇ, ਪਰ ਗੁਰੂ ਸਾਹਿਬਾਂ ਨੇ ਦੇਖੋ ਸਾਨੂੰ ਕਿੰਨਾ ਵੱਡਾ ਖਜ਼ਾਨਾ ਦਿੱਤਾ ਹੈ ਕਿ ਬਾਣੀ ਪੜ੍ਹ ਕੇ ਸਿਮਰਨ ਕਰਕੇ ਅਸੀਂ ਇਸ ਵੈਰ ਤੋਂ ਰਹਿਤ ਹੋ ਸਕਦੇ ਹਾਂ। ਹੋਰ ਕੋਈ ਕਾਰਨ ਨਹੀਂ ਸਾਨੂੰ ਇਸ ਵੈਰ ਤੋਂ ਦੂਰ ਕਰਨ ਦਾ, ਇਸ ਮਮਤਾ ਮੋਹ ਜਾਲ ਤੋਂ ਦੂਰ ਕਰਨ ਦਾ ਇੱਕ ਹੀ ਕਾਰਨ ਹੈ, ਕੇਵਲ ਗੁਰੂ ਦੀ ਬਾਣੀ ਤੇ ਸਿਮਰਨ ਤੇ ਨਿਤਨੇਮ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜੇ ਅੰਮ੍ਰਿਤ ਛਕਿਆ ਹੈ ਬੜੀ ਚੰਗੀ ਗੱਲ ਹੈ, ਪਰ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹਨਾਂ ਨੂੰ ਬੇਨਤੀ ਹੈ ਉਹ ਅੰਮ੍ਰਿਤ ਛਕਣ। ਜਿਹੜੀਆਂ ਸੰਗਤਾਂ ਲੰਗਰ ਲਾਉਂਦੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੇ ਲੰਗਰ ਵੀ ਬੜੇ ਲੱਗੇ ਨੇ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ, ਹੈ ਕੌੜੀ, ਪਰ ਪਿਆਰਿਓ ਸੁਣ ਲਿਆ ਜੇ, ਜੇ ਤੁਸੀਂ ਹੁਣ ਲੰਗਰ ਲਾਇਆ ਨਾ, ਜਿਹੜੇ ਸੇਵਾਦਾਰ ਸੇਵਾ ਕਰਦੇ ਜੇ ਅਗਲੇ ਸਾਲ ਉਹ ਸਿੱਖ ਬਣ ਜਾਣ, ਅੰਮ੍ਰਿਤ ਛਕ ਲੈਣ, ਫਿਰ ਤਾਂ ਸਮਝ ਲਓ ਤੁਹਾਡਾ ਲੰਗਰ ਲਾਇਆ ਸਫਲਾ ਹੈ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਸਫਲ ਹੋ ਗਿਆ। ਜੇਕਰ ਪਿਆਰਿਓ ਅਗਲੇ ਸਾਲ ਵੀ ਤੁਸੀਂ ਰੁਮਾਲ ਬੰਨ੍ਹ ਬੰਨ੍ਹ ਕੇ ਸੇਵਾ ਕਰਨੀ ਹੈ ਨਾ, ਫਿਰ ਇਹ ਮਨ ਵਿੱਚ ਸੋਚ ਲਓ ਤੁਹਾਡੀ ਸੇਵਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਪ੍ਰਵਾਨ ਹੀ ਨਹੀਂ ਹੈ। ਛਕਾਈ ਜਾਓ ਜਿੰਨੇ ਮਰਜ਼ੀ, ਜੋ ਮਰਜ਼ੀ ਛਕਾਈ ਜਾਓ। ਜੇ ਤੁਸੀਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰ ਤੇ ਸੇਵਾ ਕੀਤੀ, ਸਿੱਖੀ ਨਾ ਧਾਰਨ ਕੀਤੀ, ਅੰਮ੍ਰਿਤ ਨਾ ਛਕਿਆ, ਗੁਰੂ ਵਾਲੇ ਨਾ ਬਣੇ, ਆਪਣੇ ਅੰਸ ਵੰਸ ਨੂੰ ਨਾ ਸੰਭਾਲਿਆ ਪਿਆਰਿਓ, ਆਪਣੀ ਜ਼ਮੀਰ ਨਾ ਜਗਾਈ, ਤੇ ਫਿਰ ਜਿੰਨੇ ਮਰਜ਼ੀ ਲੰਗਰ ਲਾਈ ਜਾਓ ਪਿਆਰਿਓ, ਮੈਂ ਤਾਂ ਮੂੰਹ ਤੇ ਤੁਹਾਡੇ ਗੱਲ ਕਹਿੰਦਾ, ਗੁਰੂ ਨੂੰ ਪ੍ਰਵਾਨ ਹੀ ਨਹੀਂ ਹੈ। ਗੁਰੂ ਨੂੰ ਪ੍ਰਵਾਨ ਉਦੋਂ ਹੋਵੇਗਾ ਜਦੋਂ ਤੁਸੀਂ ਗੁਰੂ ਦੀ ਸਿੱਖੀ ਧਾਰਨ ਕਰ ਲਵੋਗੇ।
ਤੇ ਅੰਮ੍ਰਿਤ ਛਕ ਲਵੋਗੇ, ਨਸ਼ਿਆਂ ਦਾ ਤਿਆਗ ਕਰੋਗੇ, ਮਾੜੀ ਸੰਗਤ ਦਾ ਤਿਆਗ ਕਰੋਗੇ ਤੇ ਗੁਰੂ ਨੂੰ ਪ੍ਰਵਾਨ ਹੋ। ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤੁਹਾਡੇ ਤੇ ਛਟੀ ਰੱਖਣਗੇ ਕਿ ਮੇਰੇ ਪੁੱਤਰਾਂ ਨੇ ਸੇਵਾ ਕੀਤੀ ਸੀ ਪਿਛਲੇ ਸਾਲ ਆ ਕੇ, ਅੱਜ ਵੇਖੋ ਸਾਬਤ ਸੂਰਤ ਹੋ ਗਏ ਨੇ, ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ ਨੇ। ਫਿਰ ਤੁਹਾਡੇ ਤੇ ਰਹਿਮਤਾਂ ਹੋਣਗੀਆਂ ਮੇਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ। ਜੇ ਇਸੇ ਤਰ੍ਹਾਂ ਕਈ ਸਾਲਾਂ ਤੋਂ ਤੁਰੇ ਆ ਰਹੇ ਤੇ ਆਓ ਫਿਰ। ਫਿਰ ਤਾਂ ਗੁਰੂ ਦੀ ਬਾਣੀ ਕਹਿੰਦੇ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਬੀਜੀ ਜਾਓ ਤੇ ਖਾਈ ਜਾਓ, ਪਕਾਈ ਜਾਓ ਤੇ ਖਾਈ ਜਾਓ ਬਸ। ਹੋਰ ਇਹਦੇ 'ਚ ਕੁਛ ਨਹੀਂ ਮਿਲਣ ਵਾਲਾ। ਹਾਂ, ਜੇ ਮਿਲਿਆ, ਇਹ ਸੋਚੋ ਕਿ ਸਾਨੂੰ ਗੁਰੂ ਦੀ ਦਾਤ ਮਿਲ ਗਈ ਹੈ, ਅੰਮ੍ਰਿਤ ਮਿਲ ਗਿਆ, ਸਿੱਖੀ ਮਿਲ ਗਈ, ਸਭ ਕੁਝ ਮਿਲ ਗਿਆ। ਸਮਾਂ ਸਮਾਪਤ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਕੋਟਾਨ ਕੋਟ ਧੰਨਵਾਦ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਕੋਟਾਨ ਕੋਟ ਧੰਨਵਾਦ ਮੇਰੀ ਗੁਰੂ ਪਿਆਰੀ ਸੰਗਤਾਂ ਦਾ, ਜਿਨ੍ਹਾਂ ਨੇ ਦਰਸ਼ਨ ਕਰਵਾਏ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪਿਆਰੇ, ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ੋ, ਅੱਗੇ ਤੋਂ ਸੁਮੱਤ ਬਖਸ਼ੋ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਹਿ ਸੁਮੇਲ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣਹਾਰ। ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।